Tiwana Radio ਦੇ ਸਤਿਕਾਰਯੋਗ ਸਰੋਤੇ, ਇੱਕ ਰਿਪੋਰਟ ਪੇਸ਼ ਹੈ ਕਿ ਸਦੀਆਂ ਤੋਂ ਹਰ ਧਰਮ, ਖਾਸ ਕਰਕੇ ਭਾਰਤ, ਸੂਰਜੀ ਕੈਲੰਡਰ ਵੀ ਨੇ, ਚੰਦਰਮਾ ਕੈਲੰਡਰ ਵੀ ਨੇ। ਅਸੀਂ ਭਾਰਤੀਆਂ ਨੇ ਵੀ ਸੂਰਜ ਦੇਵਤਾ ਨੂੰ ਪੂਜਿਆ ਕਿ ਅੱਠ ਰਥਾਂ 'ਤੇ ਸਵਾਰ ਹੋ ਕੇ ਸੂਰਜ ਰੋਜ਼ ਪੂਰਬ ਤੋਂ ਪੱਛਮ ਜਾਂਦਾ ਹੈ। ਪਰ ਪੱਛਮ ਵਾਲਿਆਂ ਨੇ ਸੂਰਜ ਤੋਂ ਖੂਬ ਕੰਮ ਲਿਆ, ਪਰ ਅਸੀਂ ਹੁਣ ਲੈਣ ਲੱਗੇ ਹਾਂ। ਦੋ ਅਕਤੂਬਰ ਵੀਹ ਸੌ ਚੌਦਾਂ ਨੂੰ ਅੰਮ੍ਰਿਤਸਰ ਦੇ ਵਿੱਚ ਪਹਿਲਾ ਸੋਲਰ ਪਲਾਂਟ ਲੱਗਿਆ। ਸੂਰਜ ਦੀ ਤਪਸ਼ ਤੋਂ ਊਰਜਾ ਬਣਾਉਣਾ, ਬਿਜਲੀ ਬਣਾਉਣ ਦੀ ਇਹ ਸ਼ੁਰੂਆਤ ਦਸ ਸਾਲ ਪਹਿਲਾਂ ਹੋਈ ਇੱਕ ਯੂਨਿਟ ਤੋਂ, ਹੁਣ ਇੱਕ ਮੈਗਾਵਾਟ ਤੋਂ ਦਸ ਸਾਲ ਪਹਿਲਾਂ। ਹੁਣ ਪੰਜਾਬ ਦੇ ਵਿੱਚ ਤੇਰਾਂ ਸੌ ਚੌਵੀ ਮੈਗਾਵਾਟ ਬਿਜਲੀ ਉਤਪਾਦਨ ਸੂਰਜ ਤੋਂ ਹੋ ਰਿਹਾ। ਇਹਦੇ 'ਚ ਤੁਸੀਂ ਵੇਖੋ ਕਿ ਅਕਾਲੀ ਵਜ਼ਾਰਤ ਦੇ ਦੌਰਾਨ ਇਹ ਯੂਨਿਟ ਲੱਗਿਆ। ਚਲੋ ਕ੍ਰੈਡਿਟ ਨਹੀਂ ਮੈਂ ਦੇ ਰਿਹਾ, ਦੱਸ ਰਿਹਾ। ਤੇ ਇੱਕ ਹੋਰ ਬਹੁਤ ਅੱਛਾ ਪ੍ਰੋਜੈਕਟ ਇਹਨਾਂ ਨੇ ਗੁਜਰਾਤ ਮਾਡਲ ਕਹਿ ਕੇ ਲਿਆਂਦਾ, ਉਹ ਸੀ ਦੁਰਾਹਾ ਤੇ ਲੁਧਿਆਣਾ ਦੇ ਦਰਮਿਆਨ। ਮੈਂ ਵੀਡੀਓ ਵੀ ਪਾਈ ਹੋਈ ਹੈ ਪੁਰਾਣੀ। ਦੁਰਾਹਾ ਜਿਹੜੀ ਨਹਿਰ ਹੈ, ਉੱਥੇ ਇੱਕ ਥਰਮਲ ਪਲਾਂਟ ਲੱਗਿਆ, ਜਿਸ ਦੇ ਵਿੱਚ ਜਿਹੜੀਆਂ ਸੋਲਰ ਪਲੇਟਾਂ ਨੇ ਉਹ ਨਦੀ 'ਚ ਖੜ੍ਹੀਆਂ ਕੀਤੀਆਂ ਗਈਆਂ ਤੇ ਸੌਰੀ ਨਹਿਰ ਦੇ ਵਿੱਚ। ਇਸ ਦੇ ਨਾਲ ਇੱਕ ਤਾਂ ਜਿਹੜਾ ਪਾਣੀ ਉੱਡਦਾ ਸੀ ਉਸ ਦਾ ਬਚਾਅ ਹੋਇਆ, ਦੂਸਰਾ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ 'ਤੇ ਜਿਹੜਾ ਖੇਤੀ ਜ਼ਮੀਨ ਦਾ ਮਾਮਲਾ, ਜਿਵੇਂ ਬਠਿੰਡੇ ਵੱਲ ਚਾਲੀ ਪੰਜਾਹ ਹਜ਼ਾਰ ਏਕੜ ਦਾ ਮਾਮਲਾ, ਵੀਹ ਸਾਲ ਪੱਚੀ ਸਾਲ ਵਾਸਤੇ ਪ੍ਰਾਈਵੇਟ ਕੰਪਨੀਆਂ ਪੰਜਾਬ ਦੇ ਵਿੱਚ ਜ਼ਮੀਨ ਠੇਕੇ 'ਤੇ ਲੈਂਦੀਆਂ ਨੇ ਤੇ ਹਰ ਸਾਲ ਪੰਜ ਦਸ ਪਰਸੈਂਟ ਵਾਧਾ ਵੀ ਕਰਦੀਆਂ ਨੇ। ਜਾਣੀ ਜਿਸ ਜ਼ਮੀਨ ਦੇ ਵਿੱਚ ਝੋਨਾ ਤੇ ਕਣਕ ਜਾਂ ਹੋਰ ਫਸਲਾਂ ਹੁੰਦੀਆਂ ਨੇ, ਉਹ ਜ਼ਮੀਨ ਬਠਿੰਡਾ, ਫਰੀਦਕੋਟ ਇਲਾਕਿਆਂ 'ਚ ਬਹੁਤ ਸਾਰੀਆਂ ਕੰਪਨੀਆਂ ਨੇ ਠੇਕੇ 'ਤੇ ਲੈ ਲਈ ਹੈ ਵੀਹ ਵੀਹ ਪੱਚੀ ਪੱਚੀ ਸਾਲ ਵਾਸਤੇ। ਉੱਥੇ ਉਹਨਾਂ ਨੇ ਸੋਲਰ ਪਲੇਟਾਂ ਖੇਤਾਂ 'ਚ ਲਾਈਆਂ ਨੇ, ਯਾਨੀ ਖੇਤਾਂ 'ਚ ਬਿਜਲੀ ਪੈਦਾ ਹੋ ਰਹੀ ਹੈ। ਸੋ ਸੋਲਰ ਪਲਾਂਟ, ਪਾਵਰ ਪਲਾਂਟ ਦੀ ਜਿਹੜੀ ਇਹ ਤਰੱਕੀ ਦੀ ਤਸਵੀਰ ਨੂੰ ਅਗਰ ਜਦੋਂ ਵੇਖੋ ਤਾਂ ਇਸ ਵਕਤ ਪੰਜਾਬ ਦੇ ਵਿੱਚ ਤੇਰਾਂ ਸੌ ਚੌਵੀ ਮੈਗਾਵਾਟ ਬਿਜਲੀ ਦਾ ਉਤਪਾਦਨ ਸੋਲਰ ਰਾਹੀਂ ਹੋ ਰਿਹਾ। ਹਾਲਾਂਕਿ ਭਗਵੰਤ ਮਾਨ ਸਰਕਾਰ ਨੇ ਜਿਹੜੇ ਛੇ ਸੌ ਯੂਨਿਟ ਫ੍ਰੀ ਕਰ ਦਿੱਤੇ, ਉਹਦੇ ਨਾਲ ਲੋਕਾਂ 'ਚ ਸੋਲਰ ਪੈਨਲ ਲਾਉਣ ਦਾ ਰਿਵਾਜ ਘਟਿਆ। ਇਸ ਪਲਾਂਟ ਦੇ ਵਿੱਚ ਜਿਸ ਤਰ੍ਹਾਂ ਦੋ ਅਕਤੂਬਰ ਵੀਹ ਸੌ ਚੌਦਾਂ ਨੂੰ ਅੰਮ੍ਰਿਤਸਰ ਦੇ ਵਿੱਚ ਪਹਿਲਾ ਸੋਲਰ ਪਲਾਂਟ ਲੱਗਿਆ, ਬਿਕਰਮ ਮਜੀਠੀਆ ਇਸ ਦੇ ਮੰਤਰੀ ਹੁੰਦੇ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਮਾਮੇ ਸਹੁਰੇ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਜੀ ਡੇਰਾ ਬਿਆਸ ਮੁਖੀ ਦੇ ਡੇਰੇ ਦੇ ਵਿੱਚ ਪਲਾਂਟ ਲਵਾਇਆ। ਮੇਰੇ ਖਿਆਲ ਏਸ਼ੀਆ ਦਾ ਵੱਡਾ ਸੋਲਰ ਰੂਫ ਸੋਲਰ ਪਲਾਂਟ ਹੈ ਜਿਹੜਾ ਛੱਤ 'ਤੇ ਲਾਇਆ ਹੋਇਆ ਡੇਰਾ ਬਿਆਸ 'ਚ ਲੱਗਿਆ। ਆ ਤਸਵੀਰ 'ਚ ਤੁਸੀਂ ਵੇਖੋ ਕਿ ਬਹੁਤ ਸਾਰੀਆਂ ਪਲੇਟਾਂ ਜਿਹੜੀਆਂ ਛੱਤਾਂ 'ਤੇ ਲੱਗਦੀਆਂ ਨੇ, ਉਹਨਾਂ ਦਾ ਤੁਸੀਂ ਵਰਾਂਡਾ ਵੀ ਪਾ ਸਕਦੇ ਹੋ, ਨੀਚੇ ਸ਼ੈੱਡ ਵੀ ਬਣਾ ਸਕਦੇ ਹੋ। ਢਾਈ ਕੁ ਲੱਖ ਦਾ ਮੋਟਰ ਦਾ ਪੰਪ ਲੱਗ ਜਾਂਦਾ ਹੈ, ਢਾਈ ਤਿੰਨ ਲੱਖ ਦਾ ਬਿਜਲੀ ਦਾ ਕਨੈਕਸ਼ਨ ਵਿਕਦਾ।
ਅਤੇ ਇਹਨੂੰ ਤੁਸੀਂ ਕਈਆਂ ਨੇ ਰੇਹੜੀਆਂ 'ਤੇ ਲਾਇਆ ਹੋਇਆ ਪਾਕਿਸਤਾਨ 'ਚ ਤਾਂ ਖਾਸ ਕਰਕੇ ਪੰਜਾਬ 'ਚ ਵੀ, ਉਹ ਇੱਕ ਜਗ੍ਹਾ ਤੁਸੀਂ ਲਾਓ, ਉਹਨੂੰ ਜਨਰੇਟਰ ਦੇ ਤੌਰ 'ਤੇ ਘਰੇ ਵੀ ਵਰਤੋ। ਇੱਕ ਰੇਹੜਾ ਜਿਹਾ ਬਣਾ ਲੈਂਦੇ, ਉਹਦੇ 'ਤੇ ਪਲੇਟਾਂ ਲਾ ਲੈਂਦੇ ਲੋਕੀ, ਟਰਾਲੀ ਦੇ ਮਗਰ ਪਾਉਂਦੇ ਆ ਅਤੇ ਕਦੇ ਉਸ ਖੇਤ ਲਾ ਲਿਆ, ਕਦੇ ਉਸ ਖੇਤ ਲਾ ਲਿਆ, ਜਦੋਂ ਇਕੱਠ ਵੱਠ ਘਰੇ ਵੀ ਲਾ ਸਕਦੇ ਹੋ। ਸੋ ਇਸ ਤਰ੍ਹਾਂ ਸੋਲਰ ਤੋਂ, ਸੂਰਜ ਤੋਂ ਇਹ ਜਿਹੜੀ ਗੈਰ ਪਰੰਪਰਾਗਤ ਊਰਜਾ ਸਰੋਤ ਮੰਤਰਾਲੇ ਦੀ ਰਿਪੋਰਟ ਆਈ ਹੈ ਕਿ ਇਸ ਪਲਾਂਟ ਦੇ ਵਿੱਚ ਬਿਜਲੀ ਉਤਪਾਦਨ ਦੀ ਸਮਰੱਥਾ ਇੱਕ ਮੈਗਾਵਾਟ ਸੀ, ਜਿਹੜਾ ਲੁਧਿਆਣਾ ਅੰਮ੍ਰਿਤਸਰ 'ਚ ਦੋ ਅਕਤੂਬਰ ਵੀਹ ਸੌ ਚੌਦਾਂ ਨੂੰ ਲੱਗਿਆ। ਪੰਜਾਬ ਦੇ ਵਿੱਚ ਸੋਲਰ ਪੈਨਲ ਤੋਂ ਬਿਜਲੀ ਬਣਾਉਣ ਦੀ ਸਮਰੱਥਾ ਹੁਣ ਤੇਰ੍ਹਾਂ ਸੌ ਚੌਵੀ ਮੈਗਾਵਾਟ ਤੱਕ ਪਹੁੰਚ ਗਈ ਹੈ। ਇਸ ਦਾ ਕਾਰਨ ਹੈ ਕਿ ਸੋਲਰ ਪੈਨਲਾਂ ਦੀਆਂ ਕੀਮਤਾਂ ਦਾ ਘਟਣ ਤੇ ਇਹਨਾਂ ਦਾ ਪਸਾਰਾ, ਤੇ ਉੱਥੇ ਸੱਤ ਸਾਲ ਦੇ ਵਿੱਚ ਇੱਕ ਵੀ ਨਵਾਂ ਥਰਮਲ ਪਲਾਂਟ ਨਹੀਂ ਲੱਗਾ ਤੇ ਇਸ ਕਾਰਨ ਸਰਕਾਰੀ ਤੇ ਪ੍ਰਾਈਵੇਟ ਥਰਮਲ ਪਲਾਂਟ, ਭਾਖੜਾ ਤੇ ਹੋਰ ਸੰਸਥਾਨਾਂ ਦਾ ਕੁੱਲ ਚੌਦਾਂ ਹਜ਼ਾਰ ਛੇ ਸੌ ਛਿਹੱਤਰ ਮੈਗਾਵਾਟ ਬਿਜਲੀ ਪੰਜਾਬ 'ਚ ਬਣਦੀ ਹੈ। ਸਰਕਾਰੀ ਥਰਮਲਾਂ ਦੇ ਵਿੱਚ ਬਣਨ ਵਾਲੇ ਤੇਈ ਸੌ ਮੈਗਾਵਾਟ ਦੀ ਤੁਲਨਾ ਅਗਰ ਕਰੀਏ ਤਾਂ ਸਤਵੰਜਾ ਫੀਸਦੀ ਬਿਜਲੀ ਦਾ ਉਤਪਾਦਨ ਹੁਣ ਸੋਲਰ ਤੋਂ ਹੋ ਰਿਹਾ ਹੈ। ਜਲੰਧਰ ਦੇ ਕਰਤਾਰਪੁਰ ਦੇ ਨੇੜੇ ਰੇਲਵੇ ਲਾਈਨ ਅਤੇ ਜਲੰਧਰ ਅੰਮ੍ਰਿਤਸਰ ਹਾਈਵੇ ਦੇ ਕਿਨਾਰੇ ਤਿੰਨ ਸੋਲਰ ਪਲਾਂਟ ਦੀ ਜਿਹੜੀ ਤਰੱਕੀ ਦੀ ਕਹਾਣੀ ਇਸ ਪਾਸੇ ਦੱਸ ਰਹੇ ਨੇ। ਸੱਤ ਕਰਤਾਰ ਕੋਲਡ ਸਟੋਰ 'ਤੇ ਬਿਜਲੀ ਦੀ ਪੂਰਤੀ ਦੇ ਵਾਸਤੇ ਛੱਤ 'ਤੇ ਵੀ ਸੋਲਰ ਪਲਾਂਟ ਲੱਗਿਆ ਹੋਇਆ ਅਤੇ ਇਸ ਦੇ ਲਈ ਸਮਾਨ Indo Israel vegetable excellency centre ਅਤੇ ਸਿੰਚਾਈ ਅਤੇ ਰੋਸ਼ਨੀ ਵੀ ਸੋਲਰ ਐਨਰਜੀ ਯੂਜ਼ ਕਰਦੀ ਹੈ। ਜੰਗੇ ਆਜ਼ਾਦੀ ਯਾਦਗਾਰ ਦਾ ਸੌ ਕਿਲੋਵਾਟ ਦਾ ਸੋਲਰ ਪਲਾਂਟ ਵੀ ਬਿਜਲੀ ਦੀ ਬੱਚਤ ਕਰਦਾ ਹੈ, ਜੰਗੇ ਆਜ਼ਾਦੀ ਕਰਤਾਰਪੁਰ ਦੇ ਵਿੱਚ ਜਿਹੜਾ ਲੱਗਿਆ ਹੋਇਆ। ਇਸ ਸੰਬੰਧੀ ਜਿਹੜੇ All India Power Diploma Association ਦੇ ਸੈਕਟਰੀ ਨੇ ਜਸਵੰਤ ਰਾਏ, ਉਹਨਾਂ ਦਾ ਦੱਸਣਾ ਕਿ ਪੰਜਾਬ ਦੇ ਵਿੱਚ ਚੌਦਾਂ ਹਜ਼ਾਰ ਸੱਤ ਸੌ ਛਿਆਹਠ ਮੈਗਾਵਾਟ ਬਿਜਲੀ ਦਾ ਉਤਪਾਦਨ ਹੁੰਦਾ ਹੈ, ਜਿਸ ਦੌਰਾਨ ਇਹ ਵੱਧ ਕੇ ਵੀਹ ਹਜ਼ਾਰ ਮੈਗਾਵਾਟ ਕਰਨ ਦੀ ਜ਼ਰੂਰਤ ਹੈ। ਇਸ ਦਾ ਹੱਲ ਸੋਲਰ ਜਨਰੇਸ਼ਨ ਹੈ ਕਿ ਸੋਲਰ ਰਾਹੀਂ ਬਿਜਲੀ ਪੈਦਾ ਕੀਤੀ ਜਾਵੇ, ਕਿਉਂਕਿ ਇਹ ਭਾਵੇਂ ਪੂਰੀ ਕੁਦਰਤੀ ਤਰੀਕੇ ਨਾਲ ਹੈ। ਹੁਣ ਤੁਸੀਂ ਪਰਮਾਣੂ ਬਿਜਲੀ ਪਲਾਂਟ ਵੀ ਨੇ, ਉਹ ਬਹੁਤ ਬਹੁਤ ਖਤਰਨਾਕ ਨੇ, ਜਿਸ ਤਰ੍ਹਾਂ ਰਸ਼ੀਆ ਦੇ ਚਰਨੋਬਲ ਪਲਾਂਟ ਦੇ ਵਿੱਚ ਹਾਦਸਾ ਵਾਪਰਿਆ ਅਤੇ ਹੋਰ ਕਈ ਮੁਲਕਾਂ 'ਚ ਹੈ, ਉਹਦੇ ਲਈ ਯੂਰੇਨੀਅਮ ਦੀ ਲੋੜ ਹੈ ਜਿਹੜਾ ਪਰਮਾਣੂ ਪਲਾਂਟ ਬਿਜਲੀ ਦਾ ਲਾਉਂਦੇ ਹਾਂ। ਅਤੇ ਇੱਕ ਵਾਰੀ ਗੱਲ ਵੀ ਚੱਲੀ ਸੀ ਉਦੋਂ ਸੁਖਬੀਰ ਡਿਪਟੀ ਸੀ ਐਮ ਸੀ ਇੱਥੇ ਪਟਿਆਲੇ ਆਇਆ, ਤਾਂ ਉਦੋਂ ਪੰਜਾਬ ਦੇ ਵਿੱਚ ਇਹ ਸੋਲ ਪਰਮਾਣੂ ਤੋਂ ਬਿਜਲੀ ਬਣਾਉਣ ਦਾ ਪਲਾਂਟ ਦੀ ਜ਼ਰੂਰਤ ਸੀ ਜਦੋਂ ਇਹਨਾਂ ਨੇ ਕੋਲੇ ਵਾਲੇ ਲਾਏ ਨੇ। ਤਾਂ ਪ੍ਰੈਸ ਕਾਨਫਰੰਸ 'ਚ ਮੈਂ ਵੀ ਪੁੱਛਿਆ ਸੁਖਬੀਰ ਹੋਰਾਂ ਨੂੰ, ਮੈਂ ਕਿਹਾ ਜੀ ਤੁਸੀਂ ਜਦੋਂ ਹਰਿਆਣੇ ਦੇ ਫਤਿਹਾਬਾਦ 'ਚ ਲੱਗ ਰਿਹਾ ਤਾਂ ਤੁਸੀਂ ਪਟਿਆਲੇ ਦੇ ਆਸ-ਪਾਸ ਪੰਜਾਬ 'ਚ ਕਿਉਂ ਨਹੀਂ ਲਾਉਂਦੇ? ਕਹਿੰਦੇ ਵੀ ਇੱਥੇ ਖਤਰਾ ਹੋ ਸਕਦਾ। ਕਹਿੰਦੇ ਤੁਹਾਡੇ ਪਟਿਆਲੇ ਲਾ ਦਈਏ। ਮੈਂ ਜੀ ਲਾਓ, ਸਾਡੇ ਕੰਨੀ ਤਾਂ ਭਾਵੇਂ ਮਹਿਲ ਦੇ ਨਾਲ ਲਾ ਦਿਓ ਕੈਪਟਨ ਦੇ, ਫਿਰ ਹੱਸ ਪਏ।
ਵੀ ਮਤਲਬ ਸਮੇਂ ਦੀ ਜ਼ਰੂਰਤ ਸੀ। ਖੈਰ ਉਦੋਂ ਫਿਰ ਇਹਨਾਂ ਨੇ ਆਹ ਕੋਲੇ ਵਾਲੇ ਥਰਮਲ ਪਲਾਂਟ ਲਾ ਦਿੱਤੇ, ਪ੍ਰਾਈਵੇਟ ਥਰਮਲ ਪਲਾਂਟ ਲਾ ਤੇ, ਜਿਹੜੇ ਮਤਲਬ ਤੁਸੀਂ ਵੇਖੋ ਗੋਬਿੰਦਪੁਰਾ ਜਾਂ ਹੋਰ ਹਾਲ ਵੇਖੋ, ਆ ਮਨਦੀਪ ਸੁਖਚੈਨ ਹੋਰੀਂ ਦੱਸਦੇ ਹੁੰਦੇ ਕਿ ਐਡਾ ਮਤਲਬ ਭੰਬੂਕਾ ਨਿਕਲਦਾ ਰਾਤ ਨੂੰ, ਕਈ ਪਿੰਡਾਂ ਤੱਕ ਰੌਸ਼ਨੀ ਜਾਂਦੀ ਹੈ, ਇੰਨਾ ਸੇਕ ਨਿਕਲਦਾ ਉਹਨਾਂ ਚਿਮਨੀਆਂ ਚੋਂ, ਰਾਖ ਉੱਡਦੀ ਹੈ। ਬਠਿੰਡਾ ਥਰਮਲ ਪਲਾਂਟ ਬੰਦ ਕਿਉਂ ਕੀਤਾ? ਵੀਹ ਟਨ ਸੁਆਹ ਰੋਜ਼ ਬਠਿੰਡਾ ਸ਼ਹਿਰ 'ਚ ਡਿੱਗਦੀ ਸੀ। ਘਰਾਂ 'ਚ ਕੱਪੜੇ ਬਾਹਰ ਪਾਓ ਤੁਸੀਂ ਰਾਤ ਨੂੰ ਕਾਲੇ, ਵਿਹੜੇ ਕਾਲੇ ਹੋ ਜਾਂਦੇ ਸੀ। ਈਵਨ ਦਿਨੇ ਜੇ ਕਿਤੇ ਨੰਗੀ ਅੱਖ ਨਾਲ ਸਕੂਟਰ, ਮੋਟਰਸਾਈਕਲ, ਟੂ ਵੀਲਰ ਚਲਾਉਂਦੇ ਹੋ, ਤੁਹਾਡੀ ਅੱਖ 'ਚ ਇੰਨੇ ਕੋਲੇ ਦੇ ਕਣ ਪੈਂਦੇ ਸੀ ਬਠਿੰਡੇ ਇਲਾਕੇ 'ਚ। ਖੈਰ ਉਹ ਬੰਦ ਕਰਨਾ ਪਿਆ, ਪਰ ਉਹਦਾ ਬਦਲ ਸੀ ਸੋਲਰ ਵਾਲਾ ਪਾਸਾ, ਜਿਹੜਾ ਅਕਾਲੀ ਉਹਨਾਂ ਨਹੀਂ ਲਿਆ ਸਕੇ। ਬਾਅਦ ਦੀਆਂ ਸਰਕਾਰਾਂ ਨੇ ਵੀ ਬਹੁਤ ਘੱਟ ਕੀਤਾ, ਪਰ ਫਿਰ ਵੀ ਦੱਸਦੇ ਨੇ ਇਸ ਬਾਰੇ ਇੰਜੀਨੀਅਰ ਜਸਵੰਤ ਰਾਏ ਕਿ ਇਸ ਦਾ ਹੱਲ ਹੈ ਸੋਲਰ ਜਨਰੇਸ਼ਨ। ਇੱਕ ਥਰਮਲ ਪਲਾਂਟ ਲਗਾਉਣ ਦੇ ਲਈ ਸਾਰੀਆਂ ਮਨਜ਼ੂਰੀਆਂ ਸਮੇਤ ਘੱਟੋ ਘੱਟ ਚਾਰ ਸਾਲ ਦਾ ਸਮਾਂ ਲੱਗ ਜਾਂਦਾ ਹੈ। ਸੋਲਰ ਪ੍ਰੋਜੈਕਟ ਇਸ ਤੋਂ ਅੱਧੇ ਸਮੇਂ 'ਚ ਸ਼ੁਰੂ ਹੋ ਜਾਂਦਾ ਹੈ। ਘਰਾਂ, ਦਫ਼ਤਰਾਂ ਅਤੇ ਕਾਰਖਾਨਿਆਂ ਦੀਆਂ ਛੱਤਾਂ 'ਤੇ ਸੋਲਰ ਪੈਨਲ ਦੀ ਇੰਸਟਾਲੇਸ਼ਨ ਵਧਾਉਣੀ ਹੋਏਗੀ। ਲੋਕ ਇਲੈਕਟ੍ਰੋਨਿਕ ਵਹੀਕਲਾਂ 'ਤੇ ਜ਼ੋਰ ਦੇ ਰਹੇ ਨੇ ਅਤੇ ਜਿਸ ਤਰ੍ਹਾਂ ਵਾਹਨਾਂ ਦੇ ਵਿੱਚ ਬਿਜਲੀ ਲੋਡ ਘੱਟ ਤੋਂ ਘੱਟ ਪੰਦਰਾਂ ਫੀਸਦ ਤੱਕ ਅਗਲੇ ਦੋ ਤਿੰਨ ਸਾਲਾਂ ਦੇ ਵਿੱਚ ਵੱਧ ਜਾਏਗਾ, ਕਿਉਂਕਿ ਇਲੈਕਟ੍ਰਿਕ ਵਾਹਨ ਆਉਣ ਕਰਕੇ ਉਹਨਾਂ ਨੂੰ ਚਾਰਜਿੰਗ ਦੀ ਵੀ ਜ਼ਰੂਰਤ ਹੈ। ਸੋ ਇਸ ਕਰਕੇ ਹਰ ਬੰਦਾ ਏ ਸੀ ਲਾ ਰਿਹਾ, ਬਿਜਲੀ ਫ੍ਰੀ ਹੈ। ਸੋ ਇਸ ਕਰਕੇ ਬਿਜਲੀ ਦਾ ਲੋਡ ਪੰਦਰਾਂ ਵੀਹ ਫੀਸਦੀ ਵੱਧ ਜਾਣਾ ਦੋ ਤਿੰਨ ਸਾਲਾਂ 'ਚ ਹੋਰ। ਇਸ ਵਾਰੀ ਤਾਂ ਚਲੋ ਬੁੱਤਾ ਸਾਰ ਲਿਆ, ਪਰ ਫਿਰ ਵੀ ਅਗਰ ਪੰਜਾਬ ਸਰਕਾਰ ਵੀ ਇਸ 'ਤੇ ਸਬਸਿਡੀ ਹੋਰ ਵਧਾਵੇ ਤਾਂ ਇੱਕ ਬਿਹਤਰ ਹੱਲ ਹੈ। ਜਿਹੜਾ ਹੁਣ ਇਹਨਾਂ ਨੇ ਛੇ ਸੌ ਯੂਨਿਟ ਫ੍ਰੀ ਕਰ ਦਿੱਤੀ, ਇਹਦੀ ਬਜਾਏ ਜੇ ਇਹ ਇਹ ਕਰਨ ਕਿ ਤੁਸੀਂ ਸੋਲਰ ਪਲਾਂਟ ਲਾਓ, ਅੱਧੇ ਪੈਸੇ ਅਸੀਂ ਦਿੰਦੇ ਹਾਂ, ਨਾਲੇ ਤਾਂ ਉਹ ਫਾਇਦਾ ਹੋਵੇਗਾ, ਨਾਲੇ ਆਹ ਛੇ ਸੌ ਯੂਨਿਟ ਜਿਹੜਾ ਇਹਨਾਂ ਨੇ ਕੀਤਾ ਬਹੁਤ ਗਲਤ ਫੈਸਲਾ। ਕਿੰਨੀ ਕੁ ਕੋਲੇ ਦੀ ਬਿਜਲੀ ਤੁਸੀਂ ਦੇਈ ਜਾਓਗੇ? ਕੋਲਾ ਹੁਣ ਪਛਵਾੜਾ ਟ੍ਰੇਨ ਖਰੀਦ ਲਈ, ਹੁਣ ਕਹਿੰਦੇ ਪਛਵਾੜਾ ਖਾਣ ਖਰੀਦ ਲਈ, ਹੁਣ ਕਹਿੰਦੇ ਜੀ ਅਸੀਂ ਰੇਲ ਚਲਾਉਣੀ ਹੈ, ਉਹਦਾ ਫਾਇਦਾ ਕੀ ਹੈ? ਯਾਰ ਸੂਰਜ ਨੂੰ ਪੂਜੋ ਹੀ ਨਾ, ਸੂਰਜ ਦੀ ਵਰਤੋਂ ਵੀ ਕਰੋ। ਉਹ ਇੱਕ ਲੋਕ ਬੋਲੀ ਆ ਸੂਰਜ ਦੇ ਬਾਰੇ ਕਿ ਪੱਚੀਆਂ ਦਾ ਤੈਨੂੰ ਲੌਂਗ ਮਿਣਸ ਦਿਆਂ। ਮਿਣਸਣਾ ਹੁੰਦਾ ਦਾਨ ਕਰਨਾ, ਜਿਵੇਂ ਗਊ ਮਿਣਸਦੀ। ਸੂਰਜ ਦੇ ਬਾਰੇ ਪੰਜਾਬਣਾਂ ਬੋਲੀ ਪਾਉਂਦੀਆਂ ਸੀ ਜਦੋਂ ਸੂਰਜ ਨਹੀਂ ਸੀ ਚੜ੍ਹਦਾ ਕਿ ਪੱਚੀਆਂ ਦਾ ਤੈਨੂੰ ਲੌਂਗ ਮਿਣਸ ਦਿਆਂ ਤੇ ਤੀਲੀ ਵੀ ਮਿਣਸਾਂ ਰੀਸੋ ਰੀਸ, ਸੂਰਜਾ ਚੜ੍ਹ ਪਾਵੇ ਚੜ੍ਹ ਚੜ੍ਹ ਦੇ ਅਸੀਸ। ਕਿ ਤੈਨੂੰ ਪੱਚੀਆਂ ਦਾ ਲੌਂਗ ਤੇ ਨਾਲ ਤੀਲੀ ਵੀ ਬਣਾ ਕੇ ਦੇਵਾਂ ਸੋਨੇ ਦੀ, ਭੇਟਾ ਕਰਾਂ ਤੇਰੀ ਜੇ ਤੂੰ ਸੂਰਜ ਚੜ੍ਹੇ। ਤੇ ਇਹ ਬੋਲੀ ਮਤਲਬ ਸੂਰਜ ਦੇ ਬਾਰੇ ਸ਼ਾਇਦ ਇੱਕੋ ਹੀ ਬੋਲੀ ਹੋਏਗੀ ਜੋ ਮੈਨੂੰ ਲੱਭੀ ਹੁਣ ਤੱਕ ਪੰਜਾਬੀ ਸੱਭਿਆਚਾਰ ਚੋਂ ਕਿ ਪੱਚੀਆਂ ਦਾ ਤੈਨੂੰ ਲੌਂਗ ਮਿਣਸ ਦਿਆਂ, ਤੀਲੀ ਵੀ ਮਿਣਸਾਂ ਰੀਸੋ ਰੀਸ, ਸੂਰਜਾ ਚੜ੍ਹ ਪਾਵੇ ਚੜ੍ਹ ਚੜ੍ਹ ਦੇ ਅਸੀਸ।
ਅਸੀਂ ਹੁਣ ਬਿਹਾਰੀ ਨੇ ਪੰਜਾਬ 'ਚ, ਛਠ ਪੂਜਾ ਵੀ ਕਰਦੇ ਨੇ, ਸੂਰਜ ਦੀ ਪੂਜਾ ਕਰਦੇ ਨੇ ਪਾਣੀ 'ਚ ਖੜ੍ਹ ਕੇ ਬੀਬੀਆਂ ਬਿਹਾਰਨਾਂ। ਪਰ ਗੱਲ ਇਹ ਹੈ ਕਿ ਪੂਜਾ ਤੱਕ ਸੀਮਿਤ ਨਾ ਰਹੋ, ਇਹਦਾ ਫਾਇਦਾ ਵੀ ਲੈ ਲਓ ਅੱਗ ਦੇ ਗੋਲੇ ਦਾ। ਸੋ ਇਸ ਕਰਕੇ ਇਸ ਪਾਸੇ ਸਾਨੂੰ ਜਿੰਨਾ ਵੀ ਹੋ ਸਕੇ ਆਉਣਾ ਚਾਹੀਦਾ, ਕਿਉਂਕਿ ਬਹੁਤ ਔਰਗੈਨਿਕ ਕੁਦਰਤੀ ਤਰੀਕੇ ਨਾਲ ਇਹ ਬਿਜਲੀ ਪੈਦਾ ਕਰਦਾ। ਇਹ ਸੀ ਪੰਜਾਬ ਦੇ ਵਿੱਚ ਸੋਲਰ ਊਰਜਾ ਦਾ ਪਸਾਰਾ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। ਇਸੇ ਹੀ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ 'ਤੇ ਤੁਸੀਂ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ। ਜੇ ਕਾਲ ਨਾ ਮਿਲੇ, ਰਿਪੀਟ ਪ੍ਰੋਗਰਾਮ ਸੁਣਦੇ ਹੋ, ਤਾਂ ਫਿਰ ਸੁਨੇਹਾ ਰਿਕਾਰਡ ਕਰਕੇ WhatsApp group 'ਤੇ ਛ- ਛੱਡ ਦਿਓ ਅਤੇ ਪ੍ਰੋਗਰਾਮ ਚੰਗਾ ਲੱਗੇ ਸ਼ੇਅਰ ਅਤੇ ਸਾਂਝਾ ਜ਼ਰੂਰ ਅੱਗੇ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਤੱਕ।